ਹਾਂਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਆਪਣੇ YouTube channel 'ਚ ਸਵਾਗਤ ਹੈ ਜੀ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਾਂ ਵੀ ਠੀਕ ਹਾਂ। ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਪਲਾਸਟਿਕ ਦੇ ਬਰਤਨਾਂ ਨੂੰ ਕਿਵੇਂ ਸਾਫ਼ ਕਰੀਏ, ਬਹੁਤ ਹੀ ਆਸਾਨ, ਬਿਨਾਂ ਰਗੜੇ। ਤੇ ਸਭ ਤੋਂ ਪਹਿਲਾਂ ਆਪਾਂ ਕੀ ਲੈਣਾ ਨਾ, ਆਪਣੀ ਸਰਫ ਲੈ ਲੈਣੀ, ਕੋਈ ਵੀ ਸਰਫ ਹੋਵੇ ਜਿਹੜੀ ਆਪਾਂ ਕੱਪੜੇ ਵਾਸ਼ ਕਰਨ ਵਾਸਤੇ, ਧੋਣ ਵਾਸਤੇ ਵਰਤਦੇ ਹਾਂ, ਜਿਹੜੀ ਮਰਜ਼ੀ ਲੈ ਸਕਦੇ ਹੋ। ਉਹਦੇ ਦੋ ਦੋ ਚਮਚ ਲੈ ਲੈਣੇ ਆ। ਤੇ ਉਸ ਤੋਂ ਬਾਅਦ ਆਪਾਂ ਲੈਣਾ ਨਾ ਬੇਕਿੰਗ ਸੋਡਾ, ਜਿਹੜਾ ਆਪਾਂ ਖਾਣੇ 'ਚ ਵਰਤਦੇ ਹਾਂ, ਇਹ ਲੈਣਾ। ਇਹ ਵੀ ਉਨੀ ਮਾਤਰਾ 'ਚ ਹੀ ਲੈਣਾ ਜਿੰਨੀ ਆਪਾਂ ਸਰਫ ਲੈਣੀ ਆ। ਤੇ ਮੈਂ ਦੋ ਤਿੰਨ ਚੀਜ਼ਾਂ ਸਾਫ਼ ਕਰਨੀ ਦੀ ਥੋੜ੍ਹਾ ਜ਼ਿਆਦਾ ਹੀ ਲਿਆ, ਤੇ ਸਰਫ ਵੀ ਤਿੰਨ ਚਮਚ ਦੇ ਕਰੀਬ ਲਈ ਹੈ ਤੇ ਬੇਕਿੰਗ ਸੋਡਾ ਵੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਾਂਗੇ, ਉਹ ਵੀ ਆਪਣੇ ਘਰ ਵਿੱਚ ਹੁੰਦੀ ਹੈ। ਇਹ ਹੈਗਾ ਜੀ ਆਪਣਾ ਵਿਨੇਗਰ, ਜਿਹੜਾ ਆਪਾਂ ਅਚਾਰ ਵਗੈਰਾ 'ਚ ਵਰਤਣ ਲਈ ਵਰਤਦੇ ਹਾਂ, ਅਚਾਰ ਦੇ ਵਿੱਚ ਪਾਉਂਦੇ ਹਾਂ। ਤੇ ਇਹ ਤਿੰਨੇ ਚੀਜ਼ਾਂ ਲੈ ਲੈਣੀਆਂ ਨੇ ਨਾ, ਇਹ ਆਸਾਨੀ ਨਾਲ ਆਪਣੇ ਘਰ 'ਚ ਹੁੰਦੀਆਂ ਨੇ। ਸਰਫ ਵੀ ਆਪਣੇ ਘਰ 'ਚ ਹੁੰਦੀ ਹੈ ਤੇ ਨਾ ਬੇਕਿੰਗ ਸੋਡਾ ਵੀ ਹੁੰਦਾ ਤੇ ਆਪਣਾ ਸਿਰਕਾ ਵੀ ਹੁੰਦਾ ਆਪਣੇ ਘਰ 'ਚ। ਇਹ ਤਿੰਨੇ ਚੀਜ਼ਾਂ ਨੂੰ ਲੈ ਕੇ ਨਾ ਮਿਕਸ ਕਰ ਲੈਣਾ। ਤੇ ਇਸ ਤਰ੍ਹਾਂ ਦਾ ਸਕਰਬ ਬੁਰਸ਼ ਲੈ ਲੈਣਾ ਕੋਈ, ਇਹ ਆਪਣੇ ਭਾਂਡੇ ਵਾਲੀ ਸਾਬਣ ਨਾਲ ਮਿਲ ਜਾਂਦੇ ਨੇ, ਹੁੰਦੇ ਨੇ ਆਮ ਆਪਣੇ ਘਰਾਂ 'ਚ। ਜੇ ਤੁਸੀਂ ਸੌਫਟ ਲੈਣਾ, ਸੌਫਟ ਵੀ ਲੈ ਸਕਦੇ ਹੋ, ਪਰ ਮੈਂ ਇਹ ਵਰਤ ਰਹੀ ਹਾਂ। ਇਹਦੇ ਨਾਲ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਤਿੰਨੇ ਚੀਜ਼ਾਂ ਨੂੰ। ਕਾਫੀ ਝੱਗ ਜਿਹੀ ਬਣ ਗਈ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਨਾ ਤੇ ਆਪਾਂ ਜਿਹੜਾ ਬਰਤਨ ਨੂੰ ਸਾਫ਼ ਕਰਨਾ ਉਹਦੇ ਤੇ ਅਪਲਾਈ ਕਰਨਾ, ਇਸ ਤਰ੍ਹਾਂ ਲਗਾਵਾਂਗੇ ਤੇ ਲਗਾ ਕੇ ਆਪਾਂ ਫਿਰ ਛੱਡਾਂਗੇ। ਆਹ ਦੇਖੋ, ਤੁਹਾਨੂੰ ਦਿਖਾ ਰਹੀ ਹਾਂ, ਪਲਾਸਟਿਕ ਦਾ ਮੱਗ ਆ, ਮਤਲਬ ਇਹ ਵੀ ਬਹੁਤ ਗੰਦਾ ਹੋਇਆ ਪਿਆ। ਨਹਾਉਣ ਵਾਲੇ, ਮਤਲਬ ਇੱਕ ਆਪਣੀਆਂ ਨਹਾਉਣ ਵਾਲੇ ਵਾਸ਼ਰੂਮ ਵਾਲੀਆਂ ਚੀਜ਼ਾਂ ਨੇ, ਉਹਨਾਂ ਨੂੰ ਵੀ ਸਾਫ਼ ਕਰ ਸਕਦੇ ਆ, ਕਿਉਂਕਿ ਉਹਨਾਂ ਦੇ ਸਾਬਣ ਵਗੈਰਾ ਹਨਾ ਜਾਂ ਤੇਲ ਦੀ ਥੰਧਿਆਈ ਵਗੈਰਾ ਜ਼ਿਆਦਾਤਰ ਲੱਗ ਜਾਂਦੀ ਆ ਤੇ ਬਹੁਤ ਹੀ ਗੰਦੇ ਬੁਰੇ ਲੱਗਦੇ ਨੇ ਨਾ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਆਸਾਨੀ ਨਾਲ ਸਾਫ਼ ਕਰ ਸਕਦੇ ਹਾਂ। ਇਹਨੂੰ ਇਸ ਤਰ੍ਹਾਂ ਲਗਾ ਦੇਣਾ ਹਲਕਾ ਹਲਕਾ, ਧਿਆਨ ਰੱਖਣਾ ਨਾ ਅੱਖਾਂ ਵਗੈਰਾ ਤੋਂ ਬਚਾ ਕੇ ਰੱਖਣਾ, ਕਿਉਂਕਿ ਮੇਰੇ ਵੀ ਨਾ ਅੱਖ 'ਚ ਪਹਿਲਾਂ ਸਿੱਟਾ ਪੈ ਗਿਆ ਤੇ ਮੈਂ ਵੀਡੀਓ ਰੋਕ ਕੇ ਥੋੜ੍ਹਾ ਜਿਹਾ ਸੈੱਟ ਕੀਤਾ, ਬਹੁਤ ਜਲਨ ਹੋਈ। ਤੇ ਤੁਸੀਂ ਵੀ ਇਸ ਤਰ੍ਹਾਂ ਕਰ ਸਕਦੇ ਹੋ ਨਾ, ਇਹਦਾ ਸਿੱਟਾ ਨਾ ਪੈ ਜੇ ਅੱਖ 'ਚ, ਧਿਆਨ ਨਾਲ ਲਗਾਇਓ। ਲਗਾਉਣ ਤੋਂ ਬਾਅਦ ਨਾ ਦਸ ਮਿੰਟ ਇਸੇ ਤਰ੍ਹਾਂ ਹੀ ਛੱਡ ਦੇਣਾ, ਜ਼ਿਆਦਾ ਨਹੀਂ ਰਗੜਨਾ। ਜੇ ਰਗੜੋਗੇ ਤਾਂ ਝਰੀਟਾਂ ਪੈ ਜਾਂਦੀਆਂ ਨਾ ਪਲਾਸਟਿਕ ਦੇ, ਇਹਨੂੰ ਰਗੜਨ ਦੀ ਲੋੜ ਨਹੀਂ ਪੈਂਦੀ। ਤੇ ਆਹ ਆਪਣੀ ਬਾਥਰੂਮ ਵਾਲੀ ਫੱਟੀ ਹੈ, ਦੇਖੋ ਇਹ ਕਿੰਨੀ ਗੰਦੀ ਹੋ ਗਈ ਹੈ। ਤੇ ਆਪਾਂ ਇਹਦੇ ਤੇ ਵੀ ਇਸੇ ਤਰ੍ਹਾਂ ਹੀ ਨਾ ਲਗਾਉਂਦੇ ਆ, ਮਿਕਸਰ ਨੂੰ ਪੂਰਾ ਲਗਾਵਾਂਗੇ ਤੇ ਸਾਰਾ ਆਲੇ ਦੁਆਲੇ ਇਸ ਤਰ੍ਹਾਂ ਘੁਮਾਵਾਂਗੇ ਤੇ ਚੰਗੀ ਤਰ੍ਹਾਂ ਆਪਾਂ ਲਗਾ ਕੇ ਨਾ ਦਸ ਮਿੰਟ ਲਈ ਇਹਨੂੰ ਵੀ ਇਸੇ ਤਰ੍ਹਾਂ ਹੀ ਛੱਡ ਦਾਂਗੇ। ਕੋਈ ਵੀ ਹੈ, ਚਾਹੇ ਬਾਲਟੀ ਹੈ, ਜਿੰਨੀ ਮਰਜ਼ੀ ਗੰਦੀ ਆ, ਸਾਰੀਆਂ ਚੀਜ਼ਾਂ ਤੇ ਤੁਸੀਂ ਇਸ ਨੂੰ ਲਗਾ ਸਕਦੇ ਹੋ ਤੇ ਬਹੁਤ ਹੀ ਸਫਾਈ ਕਰਦਾ, ਇੱਕਦਮ ਨਵੀਂ ਵਾਂਗ ਬਣ ਜਾਂਦੀ ਆ। ਹਾਂਜੀ, ਪਲਾਸਟਿਕ ਦੀ ਹਰੇਕ ਚੀਜ਼ ਤੇ ਵਰਤ ਸਕਦੇ ਹਾਂ, ਜਿਵੇਂ ਆਪਣੇ ਕਿਚਨ 'ਚ ਨਾ ਅਚਾਰ ਵਗੈਰਾ ਡੱਬੇ, ਕੋਈ ਵੀ ਚੀਜ਼ ਆ ਡੱਬੇ ਹੁੰਦੇ, ਉਹਨਾਂ ਨੂੰ ਚੰਗੀ ਤਰ੍ਹਾਂ ਬੰਦ ਕਰਕੇ ਜਾਂ ਖਾਲੀ ਹੋਣ ਤੋਂ ਬਾਅਦ ਧੋਣੇ ਹੋਣ ਤਾਂ ਇਸ ਚੀਜ਼ ਨਾਲ ਇਸ ਤਰ੍ਹਾਂ ਧੋ ਸਕਦੇ ਹਾਂ, ਬਹੁਤ ਹੀ ਵਧੀਆ ਸਫਾਈ ਆਉਂਦੀ ਆ ਤੇ ਹਲਦੀ ਦਾ ਦਾਗ ਵਗੈਰਾ ਉਹ ਬਿਲਕੁਲ ਖਤਮ ਹੋ ਜਾਂਦਾ ਗਾ। ਤੇ ਆਪਾਂ ਸਾਰੀ ਇਹ ਫੱਟੀ ਦੇ ਆਲੇ ਦੁਆਲੇ ਲਗਾਤੀ ਹੈ ਤੇ ਦਸ ਮਿੰਟ ਤੱਕ ਆਪਾਂ ਇਹਨੂੰ ਲਗਾਉਣ ਤੋਂ ਬਾਅਦ ਛੱਡ ਦਾਂਗੇ। ਤੇ ਦਸ ਮਿੰਟ ਰੈਸਟ ਕਰਨ ਤੋਂ ਬਾਅਦ ਨਾ ਜਿਹੜੀ ਇਹਦੀ ਮੈਲ ਜਿਹੀ ਉਹ ਚੰਗੀ ਤਰ੍ਹਾਂ ਉਗਲ ਜਾਏਗੀ। ਜੇ ਜ਼ਿਆਦਾ ਰਗੜਾਂਗੇ ਫਿਰ ਝਰੀਟਾਂ ਵਗੈਰਾ ਪੈ ਜਾਂਦੀਆਂ ਨੇ, ਫਿਰ ਖਰਾਬ ਹੋ ਜਾਂਦੀ ਹੈ।
ਤੇ ਇਸੇ ਤਰ੍ਹਾਂ ਹੀ ਆਪਾਂ ਹਰੇਕ ਚੀਜ਼ ਤੇ ਇਹਨੂੰ ਵਰਤ ਸਕਦੇ ਹਾਂ ਨਾ, ਕੋਈ ਵੀ ਚੀਜ਼ ਆ ਪਲਾਸਟਿਕ ਦੀ ਆ, ਤੇ ਬਿਲਕੁਲ ਇਹ ਸਾਫ਼ ਕਰ ਦਿੰਦੀ ਹੈ, ਜਿੰਨੀ ਮਰਜ਼ੀ ਗੰਦੀ ਹੋਵੇ, ਜਿੰਨੀ ਮਰਜ਼ੀ, ਹੈ ਨਾ। ਇਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਚੀਜ਼ ਤੇ ਅਪਲਾਈ ਕਰਕੇ ਦਿਖਾਉਂਦੇ, ਜਿਵੇਂ ਆਪਣੇ ਡਿਨਰ ਸੈੱਟ ਦੀਆਂ ਪਲੇਟਾਂ ਹੁੰਦੀਆਂ ਨੇ ਨਾ, ਇਹ ਮੇਰੀ ਪਲੇਟ ਨਾ ਕਾਫੀ ਪੰਜ ਛੇ ਮਹੀਨਿਆਂ ਤੋਂ ਮੈਂ ਬਹੁਤ ਚੀਜ਼ਾਂ ਨੇ ਇਹ ਦਾਗ ਉਤਾਰਿਆ ਵੀ ਉਤਰ ਜੇ ਉਤਰ ਜੇ, ਇਹ ਬਿਲਕੁਲ ਨਹੀਂ ਉਤਰਿਆ। ਸੌਸ ਦਾ ਸੀ ਇਹ, ਮੇਰੇ ਕੋਈ ਨਾ ਸੈੱਟ ਲੈ ਗਿਆ ਸੀ ਇੱਦਾਂ, ਤੇ ਉਹਨਾਂ ਨੇ ਧੋਤਾ ਨਹੀਂ, ਪਤਾ ਨਹੀਂ ਕੀ ਕੀਤਾ ਚੰਗੀ ਤਰ੍ਹਾਂ, ਉਸ ਤੋਂ ਬਾਅਦ ਇਹ ਦਾਗ ਪੱਕ ਗਿਆ, ਬਿਲਕੁਲ ਨਹੀਂ ਹਟਿਆ। ਪਹਿਲਾਂ ਵੀ ਮੈਂ ਇੱਕ ਪਲੇਟ ਤੋਂ ਹਟਾਇਆ ਗਿਆ ਇਸ ਤਰ੍ਹਾਂ ਦਾਗ, ਇਹਨੂੰ ਲਗਾਉਣ ਤੋਂ ਬਾਅਦ ਛੱਡ ਦੇਣਾ ਤੇ ਉਸ ਤੋਂ ਬਾਅਦ ਆਪਾਂ ਧੁੱਪ 'ਚ ਰੱਖ ਦੇਣਾ ਤੇ ਇਹ ਦਾਗ ਹੈ ਜਿਹੜਾ ਬਿਲਕੁਲ ਖਤਮ ਹੋ ਜਾਊਗਾ। ਸੌਸ ਦਾ ਦਾਗ ਲੱਗਿਆ ਹੋਇਆ ਤੇ ਪੱਕ ਚੁੱਕਿਆ ਸੀ ਪਲੇਟ ਉੱਪਰ, ਉਤਰ ਨਹੀਂ ਰਿਹਾ ਸੀ। ਤੇ ਹੁਣ ਉਧਰ ਦਸ ਮਿੰਟ ਹੋ ਗਏ ਨੇ, ਹੁਣ ਆਪਾਂ ਫੱਟੀ ਤੇ ਇਸ ਤਰ੍ਹਾਂ ਬੁਰਸ਼ ਲੈਣਾ ਗਾ, ਸੌਫਟ ਹੋਵੇ, ਜ਼ਿਆਦਾ ਹਾਰਡ ਨਾ ਹੋਵੇ, ਜਿੰਨਾ ਆਪਾਂ ਕੱਪੜੇ ਵਗੈਰਾ ਕਰਦੇ ਹਾਂ। ਇਹਨੂੰ ਜਿਹੜੀ ਆ ਬਾਰਡਰ ਵਾਲੀ ਚੀਜ਼ ਹੈ ਨਾ, ਇਹਦੇ ਵਿੱਚ ਉਹ ਸਕਰਬ ਬੁਰਸ਼ ਲੱਗਦਾ ਨਹੀਂ ਨਾ, ਇਹ ਧਾਰੀਆਂ ਜਿਹੀਆਂ ਬਣੀਆਂ ਹੁੰਦੀਆਂ ਨੇ, ਇਹਦੇ ਵਿੱਚ ਆਪਾਂ ਨਾ ਇਸ ਤਰ੍ਹਾਂ ਦੂਸਰਾ ਕੱਪੜਿਆਂ ਵਾਲਾ ਬੁਰਸ਼ ਨਾ ਇਹ ਵਰਤਣਾ ਗਾ, ਸੌਫਟ ਹੀ ਹੋਵੇ। ਇਹਦੀ ਸਾਰੀਆਂ ਸਾਈਡਾਂ ਤੇ ਆਲੇ ਦੁਆਲੇ ਹਲਕਾ ਹਲਕਾ ਘੁਮਾ ਦੇਣਾ ਤਾਂ ਕਿ ਚੰਗੀ ਤਰ੍ਹਾਂ ਸਾਫ਼ ਹੋ ਜਾਣ ਨਾ ਇਹਦੀਆਂ ਕਿਨਾਰੀਆਂ ਜਿਹੀਆਂ, ਤੇ ਨੀਚੇ ਪੈਰਾਂ ਵਗੈਰਾ ਤੇ ਵੀ ਇਹਦੇ ਬਿਲਕੁਲ ਫੱਟੀ ਦੇ ਆਲੇ ਦੁਆਲੇ ਘੁਮਾ ਦੇਣਾ ਤੇ ਬਹੁਤ ਹੀ ਤਰ੍ਹਾਂ ਬਹੁਤ ਹੀ ਵਧੀਆ ਚੰਗੀ ਤਰ੍ਹਾਂ ਸਫਾਈ ਹੋ ਜੂ ਇਹਦੀ ਤੇ ਚਮਕ ਕੇ ਬਿਲਕੁਲ ਨਵੀਂ ਦੀ ਤਰ੍ਹਾਂ ਨਿਕਲਿਓ। ਤੇ ਤੁਸੀਂ ਵੀ ਇਸ ਤਰ੍ਹਾਂ ਹੀ ਵਰਤ ਸਕਦੇ ਹੋ। ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖੋ ਕਿੰਨੀ ਵਧੀਆ ਹੋ ਗਈ ਆ। ਪਹਿਲਾਂ ਵੀ ਤੁਸੀਂ ਦੇਖਿਆ ਤੇ ਹੁਣ ਵੀ ਤੁਸੀਂ ਦੇਖ ਰਹੇ ਹੋ, ਬਿਲਕੁਲ ਨਵੇਂ ਬਣ ਗਏ ਨੇ ਮੱਗ ਵੀ ਤੇ ਫੱਟੀ ਵੀ। ਹਾਂਜੀ, ਤੁਸੀਂ ਵੀ ਆਪਣੇ ਘਰ ਵਿੱਚ ਆਪਣੇ ਪਲਾਸਟਿਕ ਦੇ ਬਰਤਨਾਂ ਨੂੰ ਇਸੇ ਤਰ੍ਹਾਂ ਹੀ ਸਾਫ਼ ਕਰ ਸਕਦੇ ਹੋ। ਬਹੁਤ ਹੀ ਆਸਾਨ ਤਰੀਕਾ ਹੈਗਾ ਤੇ ਬਿਲਕੁਲ ਨਵੇਂ ਬਣ ਜਾਂਦੇ ਨੇ, ਕੋਈ ਖਰਚਾ ਵੀ ਨਹੀਂ ਆਉਂਦਾ ਨਾ ਬਿਲਕੁਲ ਵੀ। ਤੇ ਆਪਣੇ ਸਰਫ ਵੀ ਘਰ 'ਚ ਹੁੰਦੀ ਹੈ, ਤਿੰਨੇ ਚੀਜ਼ਾਂ ਆਪਣੇ ਘਰ 'ਚ ਹੁੰਦੀਆਂ ਨੇ ਜਿਸ ਤੋਂ ਤੁਸੀਂ ਇਹਨਾਂ ਨੂੰ ਸਫਾਈ ਕਰ ਸਕਦੇ ਹੋ। ਤੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ, ਵੀਡੀਓ ਨੂੰ ਫੁੱਲ ਵਾਚ ਕਰਿਓ।